ਮੰਮੀ, ਮੈਨੂੰ ਨਾ ਤੀਆਂ ਤੇ ਉਹੀ ਸੂਟ ਦੇ ਕੇ ਜਾਇਓ ਜਿਹੜਾ ਮੈਂ ਪਸੰਦ ਕਰਕੇ ਰੱਖ ਕੇ ਗਈ ਸੀਗੀ। ਸੂਟ ਦੇਖ ਕੇ ਤਾਂ ਨਾ ਮੇਰੀ ਜਠਾਣੀ ਨੂੰ ਅੱਗ ਲੱਗ ਜਾਣੀ ਆ।
ਪੁੱਤ, ਉਹ ਤਾਂ ਤੇਰੀ ਭਰਜਾਈ ਪਸੰਦ ਕਰੀ ਬੈਠੀ ਐ। ਐਂ ਕਰਦੀ ਆ, ਦੁਕਾਨ ਤੇ ਜਾ ਕੇ ਨਾ ਹੋਰ ਲੈ ਆਉਣੀ ਆ।
ਹੋਰ? ਚਲੋ ਠੀਕ ਆ, ਪਰ ਲੈ ਕੇ ਆਇਓ ਕਹਿੰਦਾ ਕਹਾਉਂਦਾ, ਤਾਂ ਕਿ ਮੇਰੀ ਜਠਾਣੀ ਦੀਆਂ ਨਾ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਣ।
ਪੁੱਤ, ਛੂਟ ਤਾਂ ਮੈਂ ਤੈਨੂੰ ਹੋਰ ਲਿਆ ਦੂੰ। ਮੈਂ ਨਾ ਆਪਣੀ ਜਠਾਣੀ ਨਾਲ ਲੜਿਆ ਨਾ ਕਰ, ਉਹ ਤੇਰੀ ਵੱਡੀਆਂ ਭੈਣਾਂ ਵਰਗੀ ਐ।
ਵੱਡੀ ਭੈਣ ਵਰਗੀ ਹੋਈ ਆ, ਹੈ ਨਹੀਂ ਭੈਣ ਉਹ ਮੇਰੀ। ਨਾਲੇ ਨਾ ਹੁਣ ਮੈਂ ਫੋਨ ਧਰਦੀ ਆ, ਛੇਤੀ ਤੋਂ ਛੇਤੀ ਸੰਧਾਰਾ ਲੈ ਆਇਓ।
ਵੱਢ ਲੀਆਂ ਮਾਂ ਨਾਲ ਚੁਗਲੀਆਂ? ਮੰਗ ਮੰਗ ਤਾਂ ਤੂੰ ਸਮਾਨ ਲੈਣੀ ਆਪਦੀ ਮਾਂ ਤੋਂ।
ਮੇਰੀ ਮਰਜ਼ੀ ਆ, ਮੈਂ ਆਪਣੀ ਮਾਂ ਤੋਂ ਚਾਹੇ ਮੰਗ ਕੇ ਲਵਾਂ ਸਮਾਨ, ਚਾਹੇ ਨਾ ਲਵਾਂ। ਨਾ ਇਹ ਚ ਤੁਹਾਨੂੰ ਕੀ ਪ੍ਰੋਬਲਮ ਆ?
ਨਹੀਂ, ਤੂੰ ਤਾਂ ਹੈਗੀ ਪ੍ਰੋਬਲਮ ਦੀ ਜੜ ਆ। ਮੈਂ ਤਾਂ ਅੱਜ ਤੇਰੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਐਨੀ ਜ਼ਹਿਰ, ਐਨੀ ਜ਼ਹਿਰ ਭਰੀ ਬੈਠੀ ਤੂੰ ਮੇਰੇ ਲਈ ਆਪਣੇ ਮਨ 'ਚ।
ਮੈਂ ਜੋ ਵੀ ਕਿਹਾ ਨਾ ਸੱਚ ਕਿਹਾ। ਵੈਸੇ ਵੀ ਇਸ ਵਾਰ ਨਾ ਤੁਹਾਡਾ ਸੰਧਾਰਾ ਕੁਝ ਖਾਸ ਨਹੀਂ ਸੀ। ਮੰਮੀ ਵੀ ਬੁੜਬੁੜ ਕਰਦੇ ਸੀਗੇ ਵੀ ਇਹਦੇ ਨਾਲੋਂ ਤਾਂ ਦਿੰਦੇ ਹੀ ਨਾ। ਤਾਈਓ ਤਾਂ ਹੁਣ ਮੈਂ ਕਹਿੰਦਾ ਕਹਾਉਂਦਾ ਸੰਧਾਰਾ ਮੰਗਾ ਰਹੀ ਆ, ਤਾਂ ਕਿ ਮੰਮੀ ਨੂੰ ਖੁਸ਼ ਕਰ ਸਕਾਂ।
ਅੱਛਾ, ਵਧੀਆ ਸੰਧਾਰਾ ਮੰਗਾ ਕੇ ਹੁਣੇ ਆਪਣੇ ਨੰਬਰ ਬਣਾ ਰਹੀ ਆ। ਕੋਈ ਨਾ ਪੁੱਤ, ਸੰਧਾਰਾ ਤਾਂ ਮੈਂ ਤੇਰਾ ਹੋਰ ਵੀ ਵਧੀਆ ਕਰਾਉਣੀ ਆ।
ਪੈ ਗਈ ਸੋਚਾਂ 'ਚ, ਹਜੇ ਤਾਂ ਦੱਸਿਆ ਹੀ ਆ, ਜਦੋਂ ਸੰਧਾਰਾ ਆ ਗਿਆ ਫੇਰ ਇਹਦਾ ਕੀ ਬਣੂ?
ਸ਼ੈਲੀ, ਮੈਂ ਹਿਸਾਬ ਲਾ ਲਿਆ, ਮੰਮੀ ਨਹੀਂ ਕਦੇ ਖੁਸ਼ ਹੁੰਦੀ, ਨਾ ਉਹ ਕਦੇ ਹੋਵੇ।
ਕੀ ਮਤਲਬ?
ਮਤਲਬ ਇਹੀ, ਮੈਨੂੰ ਨਾ ਤੇਰੇ ਨਾਲੋਂ ਵੱਧ ਐਕਸਪੀਰੀਅੰਸ ਆ, ਤੇਰੇ ਨਾਲੋਂ ਪਹਿਲਾਂ ਦੀ ਜੋ ਆਈ ਹੋਈ ਆ ਮੈਂ।
ਦੀਦੀ, ਸਾਫ਼-ਸਾਫ਼ ਦੱਸੋ ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਤੂੰ ਮੰਮੀ ਨੂੰ ਖੁਸ਼ ਕਰਨਾ ਚਾਹੁੰਦੀ ਆ?
ਹਾਂ, ਇਸੇ ਪਿੱਛੇ ਤਾਂ ਮੈਂ ਆਪਣੀ ਮੰਮੀ ਨੂੰ ਕਿਹਾ ਵੀ ਵਧੀਆ ਤੋਂ ਵਧੀਆ ਸੰਧਾਰਾ ਲੈ ਕੇ ਆਉਣ।
ਜਿਹੜਾ ਕੁਝ ਤੂੰ ਆਪਣੀ ਮਾਂ ਨੂੰ ਲਿਆਉਣ ਨੂੰ ਕਿਹਾ ਨਾ, ਉਹ ਤਾਂ ਬਹੁਤ ਘੱਟ ਆ। ਐਨੇ ਕੁ ਨਾਲ ਨਹੀਂ ਮੰਮੀ ਖੁਸ਼ ਹੁੰਦੀ।
ਘੱਟ?
ਹਾਂ, ਘੱਟ ਆ। ਜੇ ਤੂੰ ਮੇਰੇ ਤਰੀਕੇ ਨਾਲ ਚੱਲੇਂਗੀ ਨਾ, ਨਾਲੇ ਮੰਮੀ ਖੁਸ਼ ਹੋ ਜਾਣਗੇ, ਨਾਲੇ ਤੂੰ ਖੁਸ਼ ਹੋ ਜਾਏਂਗੀ।
ਸੱਚੀ ਦੀਦੀ? ਫਿਰ ਦੱਸੋ ਨਾ।
ਹੁਣ ਨਾ ਤੂੰ ਐਂ ਕਰ, ਆਪਣੀ ਮੰਮੀ ਨੂੰ ਫੋਨ ਕਰਕੇ ਕਹਿ ਵੀ ਜਿਹੜਾ ਉਹ ਸੰਧਾਰਾ ਲੈ ਕੇ ਆਉਣਗੇ, ਉਹ ਡਬਲ ਕਰਕੇ ਲੈ ਕੇ ਆਉਣ।
ਡਬਲ? ਦੀਦੀ, ਫਿਰ ਕੁਝ ਜ਼ਿਆਦਾ ਨਹੀਂ ਹੋ ਜੂ?
ਹੋਊਗਾ ਤਾਂ ਜ਼ਿਆਦਾ ਹੀ, ਪਰ ਤੂੰ ਐਂ ਵੀ ਤਾਂ ਸੋਚ, ਜਿੱਥੇ ਤੈਨੂੰ ਇੱਕ ਸੂਟ ਆਉਣਾ ਸੀ, ਉੱਥੇ ਦੋ ਸੂਟ ਵੀ ਤਾਂ ਆਉਣਗੇ।
ਹਾਂ ਦੀਦੀ, ਆ ਤਾਂ ਮੈਂ ਸੋਚਿਆ ਹੀ ਨਹੀਂ।
ਦੇਖਿਆ ਫਿਰ, ਜੇ ਤੂੰ ਮੇਰੇ ਹਿਸਾਬ ਨਾਲ ਚੱਲੇ ਨਾ, ਮੈਂ ਤਾਂ ਤੇਰਾ ਫਾਇਦਾ ਹੀ ਬਹੁਤ ਕਰਾ ਦਿਆ ਕਰਾਂ।
ਸਹੀ ਕਹਿੰਦੇ ਹੋ ਦੀਦੀ ਤੁਸੀਂ ਤਾਂ। ਮੈਂ ਤਾਂ ਤੁਹਾਨੂੰ ਨਾ ਉਹੀ ਗਲਤ ਸਮਝੀ ਗਈ, ਪਰ ਤੁਸੀਂ ਤਾਂ ਮੇਰੇ ਉਸਤਾਦ ਹੀ ਨਿਕਲੇ। ਮੈਂ ਹੁਣੇ ਕਰਦੀ ਆ ਮੰਮੀ ਨੂੰ ਫੋਨ।
ਸ਼ਰਮ ਤਾਂ ਨਹੀਂ ਆਉਂਦੀ? ਇੱਧਰ ਫੜਾ ਫੋਨ। ਮੈਂ ਕਦੋਂ ਦਾ ਦੇਖੀ ਜਾਣਾ ਭਾਬੀ, ਤੂੰ ਇਹਨੂੰ ਕਿਉਂ ਗਲਤ ਪੱਟੀ ਪੜਾ ਰਹੀ ਐ? ਤੇ ਸ਼ੈਲੀ ਤੂੰ, ਤੇਰਾ ਦਿਮਾਗ ਨਹੀਂ ਕੰਮ ਕਰਦਾ?
ਲੋ ਜੀ, ਇਹਦੇ 'ਚ ਗਲਤ ਕੀ ਆ?
ਨਾ ਇਹ ਚ ਗਲਤ ਨਹੀਂ ਤਾਂ ਹੋਰ ਕੀ ਐ? ਜੇ ਅਗਲੇ ਸੰਧਾਰੇ ਤੇ ਪੰਜ ਹਜ਼ਾਰ ਲਾਉਣਾ ਤਾਂ ਤੂੰ ਦਸ ਹਜ਼ਾਰ ਲਵਾ ਦੇਂਗੀ ਨਾ, ਪੈਸੇ ਝਾੜੀਆਂ ਨੂੰ ਲੱਗਦੇ ਨੇ।
ਤੈਨੂੰ ਨਹੀਂ ਪਤਾ ਰਾਜ, ਤੂੰ ਸਾਡੀਆਂ ਗੱਲਾਂ 'ਚ ਨਾ ਬੋਲ।
ਅੱਛਾ, ਮੈਂ ਕਿਉਂ ਨਾ ਬੋਲਾਂ? ਹੁਣ ਨਾ ਤੁਸੀਂ ਐਂ ਕਰੋ, ਆਹ ਫੜੋ ਫੋਨ, ਆਪਦੇ ਭਰਾ ਨੂੰ ਕਰੋ ਵੀ ਦੁਬਾਰਾ ਦੇ ਕੇ ਜਾਵੇ ਸੰਧਾਰਾ।
ਬੇ ਤੇਰਾ ਦਿਮਾਗ ਖਰਾਬ ਆ? ਹੁਣ ਤਾਂ ਮੇਰਾ ਭਰਾ ਸੰਧਾਰਾ ਦੇ ਕੇ ਗਿਆ ਹਜੇ, ਉਹ ਦੁਬਾਰਾ ਕਿਉਂ ਦੇਣ ਆਉਣ?
ਕਿਉਂ? ਜਦ ਸ਼ੈਲੀ ਦੀ ਮਾਂ ਡਬਲ ਸੰਧਾਰਾ ਲਿਆ ਸਕਦੀ ਐ, ਫਿਰ ਤੁਹਾਡਾ ਭਰਾ ਕਿਉਂ ਨਹੀਂ? ਉਹ ਅੱਛਾ, ਤੁਹਾਡੇ ਭਰਾ ਦੇ ਤਾਂ ਮੈਨੂੰ ਲੱਗਦਾ ਪੈਸੇ ਖਰਚ ਹੁੰਦੇ ਹੋਣਗੇ ਨਾ। ਮੈਨੂੰ ਐਂ ਦੱਸੋ, ਇਹਦੀ ਮਾਂ ਨੇ ਕੀ ਫ੍ਰੀ ਚ ਲੈ ਕੇ ਆਉਣਾ ਸੀ?
ਹਾਂ ਜੀ, ਦੀਦੀ ਮੇਰੇ ਨਾਲ ਚਲਾਕੀਆਂ ਵਰਤ ਰਹੇ ਸੀ ਤੇ ਮੈਨੂੰ ਪਤਾ ਵੀ ਨਹੀਂ ਲੱਗਿਆ।
ਭਾਬੀ, ਤੁਸੀਂ ਨਾ ਐਸ ਘਰ ਦੇ ਵੱਡੇ ਹੋ, ਤੁਹਾਨੂੰ ਤਾਂ ਸਗੋਂ ਸ਼ੈਲੀ ਨੂੰ ਸਮਝਾਉਣਾ ਚਾਹੀਦਾ ਸੀ ਵੀ ਹੁਣ ਇਹਦੀ ਮਾਂ ਸੰਧਾਰਾ ਨਾ ਲੈ ਕੇ ਆਵੇ, ਵੀ ਸੰਧਾਰੇ ਦੇ ਆਈ ਆ ਕੇ ਜਾ ਕਰਨ। ਪਰ ਨਾ, ਤੁਸੀਂ ਤਾਂ ਜਾਣ ਕੇ ਡਬਲ ਖਰਚਾ ਕਰਾਉਣੇ ਹੋ ਵੀ ਅਗਲੇ ਤੰਗ ਹੋ ਕੇ ਕਰਕੇ ਜਾਣ।
ਅੱਛਾ, ਨਾ ਤੈਨੂੰ ਮੇਰੀਆਂ ਤਾਂ ਸਾਰੀਆਂ ਗਲਤੀਆਂ ਦਿਖ ਗਈਆਂ ਨਾ, ਉਹ ਜਿਹੜੀ ਆਪਣੀ ਮਾਂ ਨੂੰ ਮੇਰੇ ਬਾਰੇ ਕੀ ਕੁਛ ਕਹਿੰਦੀ ਸੀ ਉਹ?
ਮੈਂ ਕੀ ਕਿਹਾ?
ਬਾਲੀ ਨਾ ਸਿਆਣੀ ਨਾ ਬਣ। ਮੈਂ ਕੱਲੀਆਂ ਭਾਬੀ ਦੀਆਂ ਗੱਲਾਂ ਨਹੀਂ ਸੁਣੀਆਂ, ਮੈਂ ਤੇਰੀਆਂ ਵੀ ਸੁਣੀਆਂ ਨੇ। ਤੈਨੂੰ ਨਾ ਸ਼ਰਮ ਆਉਣੀ ਚਾਹੀਦੀ ਹੈ, ਤੂੰ ਆਪ ਤੋਂ ਵੱਡੇ ਨੂੰ ਕਿਵੇਂ ਬੋਲ ਰਹੀ ਹੈ? ਉੱਤੋਂ ਤੇਰੀ ਮਾਂ ਹੀ ਜੀ ਹੈ ਜਿਹੜਾ ਸਭ ਕੁਝ ਸੁਣੀ ਜਾਂਦੀ ਹੈ।
ਨਹੀਂ, ਮੰਮੀ ਨੇ ਤਾਂ ਮੈਨੂੰ ਟੋਕਿਆ ਸੀ ਵੀ ਦੀਦੀ ਨਾ ਤੇਰੀ ਭੈਣ ਵਰਗੀ ਆ, ਤੂੰ ਨਾ ਕੁਛ ਗਲਤ ਬੋਲਿਆ ਕਰ।
ਫੇਰ ਫੇਰ ਵੀ ਅਕਲ ਨਹੀਂ ਆਈ?
ਸੌਰੀ ਦੀਦੀ, ਅੱਜ ਤੋਂ ਬਾਅਦ ਨਹੀਂ ਮੈਂ ਤੁਹਾਨੂੰ ਕੁਛ ਵੀ ਗਲਤ ਕਹੂੰਗੀ।
ਸੌਰੀ ਤਾਂ ਮੈਨੂੰ ਮੰਗਣੀ ਚਾਹੀਦੀ ਆ, ਜਿਹੜੀ ਮੈਂ ਤੈਨੂੰ ਗਲਤ ਸਲਾਹ ਦੇ ਰਹੀ ਸੀ।
ਹੁਣ ਤਾਂ ਸੋਰੀ ਮੰਗ ਕੇ ਤੁਸੀਂ ਨੇ ਹੱਲ ਕੱਢ ਲਿਆ, ਪਰ ਥੋੜੇ ਟਾਈਮ ਬਾਅਦ ਤਾਂ ਤੁਹਾਡਾ ਫੇਰ ਇਹੀ ਹਾਲ ਹੋ ਜਾਣਾ। ਜਦੋਂ ਤੁਸੀਂ ਦੋਨਾਂ ਨੇ ਰਹਿਣੇ ਇੱਕ ਘਰੇ ਐ, ਫਿਰ ਤੁਸੀਂ ਰਲ ਕੇ ਰਹੋ। ਨਾਲੇ ਭਾਬੀ ਤੂੰ ਤੇ ਨਾਲੇ ਸ਼ੈਲੀ ਤੂੰ, ਦੋਵੇਂ ਜਾਣੀਆਂ ਨਾ ਆਪਦੀ ਮਾਵਾਂ ਨੂੰ ਫੋਨ ਕਰਕੇ ਕਹਿ ਦੋ ਵੀ ਅੱਗੇ ਤੋਂ ਸੰਧਾਰਾ ਨਾ ਲੈ ਕੇ ਆਉਣ। ਆਪਣੇ ਲਵੇ ਨਾ ਰੱਬ ਦਾ ਦਿੱਤਾ ਸਭ ਕੁਝ ਹੈ, ਫਿਰ ਆਪਾਂ ਐਵੇਂ ਕਿਉਂ ਦੂਜਿਆਂ ਦੇ ਬੋਝ ਪਾਉਣਾ? ਨਾਲੇ ਜਿਹੜੇ ਤਿਉਹਾਰ ਹੁੰਦੇ ਨੇ ਨਾ, ਇਹ ਖੁਸ਼ੀਆਂ ਲੈ ਕੇ ਆਉਂਦੇ ਹੁੰਦੇ ਨੇ, ਨਾ ਕਿ ਖੁਸ਼ੀਆਂ ਖਰਾਬ ਕਰਨ। ਇਸ ਲਈ ਨਾ ਹਰੇਕ ਤਿਉਹਾਰ ਨੂੰ ਖੁਸ਼ੀ-ਖੁਸ਼ੀ ਮਨਾਓ।
ਸਹੀ ਕਿਹਾ ਜੀ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ ਆ।
ਤੇ ਜਿਹਨੇ ਹਜੇ ਤੱਕ ਸਾਡਾ ਪੇਜ ਲਾਈਕ ਤੇ ਫੋਲੋ ਨਹੀਂ ਕੀਤਾ ਜੀ, ਉਹ ਜਰੂਰ ਲਾਈਕ ਕਰ ਲਿਓ ਜੀ। ਐਸੇ ਤਰ੍ਹਾਂ ਦੀਆਂ ਸਾਡੀਆਂ ਵੀਡੀਓ ਹੋਰ ਆਉਂਦੀਆਂ ਰਹਿਣਗੀਆਂ। ਤਦ ਤੱਕ ਲਈ ਧੰਨਵਾਦ।